ਦਾ ਬਹੁਤ ਪਿਆਰ ਕਰਦਾ, ਫਤਿਹ ਬੁਲਾਉਂਦਾ, ਪਰ ਮੈਂ ਡਿੱਗੂੰਗਾ ਗੁਰੂ ਗ੍ਰੰਥ ਸਾਹਿਬ ਅੱਗੇ। ਪਰ ਉਦੋਂ ਪਹਿਲਾਂ ਉਹਨੇ ਇਹ ਵੀ ਕਹਿਤਾ, ਕੁਲਵੰਤ ਸਿੰਘ ਤੇਰੇ ਮਾਂ-ਬਾਪ ਘਰੇ ਜਿਨ੍ਹਾਂ ਨੇ ਤੈਨੂੰ ਜਨਮ ਦਿੱਤਾ, ਉਹਨਾਂ ਦੇ ਪੈਰੀਂ ਹੱਥ ਲਾ, ਉਹਨਾਂ ਦੀ ਸੇਵਾ ਕਰ।
ਹਾਂ।
ਉਹਨਾਂ ਨੂੰ ਤਾਂ ਮੈਂ ਬਿਰਧ ਆਸ਼ਰਮ ਛੱਡਿਆ ਉਹਨੇ ਰਜਿਸਟਰੀ ਕਰਾ ਕੇ, ਅੰਗੂਠਾ ਲਵਾ ਕੇ।
ਹੂੰ।
ਮੰਦਰ ਗੁਰਦੁਆਰਿਆਂ 'ਚ ਰੱਬ ਲੱਭਦੇ ਫਿਰਦੇ ਆ ਤੇ ਰੱਬ ਨੂੰ ਮੈਂ ਬਿਰਧ ਆਸ਼ਰਮ ਛੱਡਿਆ ਉਹਨੇ।
ਬਿਲਕੁਲ
ਮਾਂ-ਬਾਪ ਨੂੰ ਰੋਟੀ ਨਹੀਂ ਦੇ ਸਕਦਾ ਜਿਨ੍ਹਾਂ ਨੇ ਜਨਮ ਦਿੱਤਾ। ਰੱਬ ਬਾਹਰ ਲੱਭਦੇ ਫਿਰਦੇ ਆ, ਕੋਈ ਪਹਾੜਾਂ 'ਚ ਲੱਭਦਾ ਫਿਰਦਾ, ਕੋਈ ਪਤਾ ਨਹੀਂ ਕਿੱਥੇ ਕਿੱਥੇ ਲੱਭਦੇ ਫਿਰਦੇ ਆ। ਜਿਹੜਾ ਅਸਲੀ ਰੱਬ ਆ ਉਹਨੂੰ ਪਛਾਣੋ ਤੁਹਾਡੇ ਮਾਂ-ਬਾਪ। ਮੈਂ ਨਹੀਂ ਕਹਿ ਰਿਹਾ, ਗੁਰੂ ਸਾਹਿਬ ਕਹਿ ਰਿਹਾ, ਬਾਣੀ ਕਹਿ ਰਹੀ ਹੈ ਵੀ ਉਦੋਂ ਉੱਚਾ, ਮਾਂ ਨਾਲੋਂ ਉੱਚਾ ਦਰਜਾ ਹੀ ਨਹੀਂ ਕੋਈ ਜਿਹਨੇ 9 ਮਹੀਨੇ ਪੇਟ 'ਚ ਰੱਖਿਆ, ਰਾਈਟ?
ਬਿਲਕੁਲ ਬਿਲਕੁਲ।
ਮਾਂ-ਬਾਪ ਜਿਨ੍ਹਾਂ ਨੇ ਇੰਨੀ ਸੋਹਣੀ ਵਿੱਦਿਆ ਦਿੱਤੀ। ਦੋਸਤੋ, ਇਹੀ ਗੁਰੂ ਸਾਹਿਬ ਦੇ ਸੁਨੇਹੇ ਆ, ਇਹਨਾਂ ਤੇ ਰਿਹਾ ਕਰ।
ਜਿਹੜਾ ਬੰਦਾ ਵਰਲਡ ਕੈਂਸਰ ਕੇਅਰ ਨਾਲ ਨਹੀਂ ਵੀ ਜੁੜਿਆ, ਤੁਸੀਂ ਕਿਹਾ ਕਿ ਦਾਨ ਦੀ ਦਿਸ਼ਾ ਬਦਲੋ। ਜੇ ਤੁਸੀਂ ਕਹਿੰਦੇ ਹੋ ਕਿ ਇਕੱਲੇ ਉਹ ਦਿਨ ਨਹੀਂ, ਆਪਾਂ ਪੂਰਾ ਸਾਲ ਹੀ ਲੰਗਰ ਵੀ ਲਾਉਂਦੇ ਆ, ਛਬੀਲਾਂ ਵੀ, ਪਾਣੀ ਰੋਕ ਰੋਕ ਕੇ ਲੋਕਾਂ ਨੂੰ, ਬੱਸਾਂ ਰੋਕ ਰੋਕ ਕੇ ਪਿਆਉਂਦੇ ਆ, ਉਹ ਦਿਸ਼ਾ ਆਮ ਬੰਦਾ ਕਿਵੇਂ ਬਦਲੇ ਜੇ ਉਹ ਨਹੀਂ ਵੀ ਜੁੜਿਆ ਤੁਹਾਡੇ ਨਾਲ ਜਾਂ ਵਰਲਡ ਕੈਂਸਰ ਕੇਅਰ ਨਾਲ ਨਹੀਂ ਵੀ ਜੁੜਿਆ ਉਹ?
ਹਾਂ ਵੀਰ ਜੀ, ਮੈਂ ਬੇਨਤੀ ਕਰਦਾ, ਸਾਡੇ ਤੇ ਅਕਾਲ ਪੁਰਖ ਦੀ ਬੜੀ ਕਿਰਪਾ। ਐਂਡ ਮੈਂ ਨਾ ਕਈ ਵਾਰੀ ਦੇਖਦਾ, ਕਈ ਵਾਰੀ ਗੋਲਕ ਮੇਰੇ ਕੋਲ ਤੁਰ ਕੇ ਆਉਂਦੀ ਹੈ, ਇੱਕ ਗੋਲਕ ਮੇਰੇ ਕੋਲ ਚੱਲ ਕੇ ਆਉਂਦੀ ਹੈ।
ਹੂੰ।
ਜਿਹੜਾ ਸ਼ਬਦ ਅਸੀਂ ਪੜ੍ਹਦੇ ਹਾਂ, ਗਰੀਬ ਦਾ ਮੂੰਹ ਗੁਰੂ ਦੀ ਗੋਲਕ।
ਬਿਲਕੁਲ।
ਮੈਂ ਦੂਜੀ ਵੀ ਗੁਰੂ ਦੀ ਗੋਲਕ ਤੋਂ ਬਾਹਰ ਨਹੀਂ ਗਾ, ਠੀਕ ਹੈ। ਮੈਂ ਜਿੱਥੇ ਅੰਮ੍ਰਿਤਸਰ ਆਵਾਂ ਪਹਿਲਾਂ ਗੁਰੂ ਰਾਮਦਾਸ ਜੀ ਨੂੰ ਮਿਲਦਾ, ਪਟਿਆਲੇ 'ਚ ਆਇਆ ਗੁਰੂ ਤੇਗ ਬਹਾਦਰ ਜੀ ਨੂੰ ਮਿਲਦਾ, ਠੀਕ ਹੈ।
ਹੂੰ। ਜੀ ਜੀ।
ਮੈਂ ਗੁਰੂ ਤੋਂ ਬਾਹਰ ਨਹੀਂ, ਪਰ ਗੁਰੂ ਸਾਹਿਬ ਤੋਂ ਤਾਂ ਮੈਂ ਮੰਗਤਾ। ਆ ਦੇਖੋ ਮੇਰੇ ਹੱਥ, ਮੈਂ।